ਬਠਿੰਡਾ ਦੇ ਪਿੰਡ ਸੰਦੋਹਾ ਦੀ ਰਹਿਣ ਵਾਲੀ ਸੰਦੀਪ ਕੌਰ ਪਿਛਲੇ ਕਰੀਬ ਅੱਠ ਦਿਨਾਂ ਤੋਂ ਕੈਨੇਡਾ ਵਿੱਚ ਲਾਪਤਾ ਹੋ ਗਈ ਹੈ, ਜਿਸ ਦਾ ਕੁਝ ਪਤਾ ਨਹੀਂ ਚੱਲ ਰਿਹਾ। ਕੈਨੇਡਾ ਪੁਲਿਸ ਦਾ ਕਹਿਣਾ ਹੈ ਕਿ ਸੰਦੀਪ ਬੀਚ ਤੇ ਲਹਿਰਾਂ ਦੀ ਲਪੇਟ ਦੇ ਵਿੱਚ ਆ ਕੇ ਪਾਣੀ ਦੇ ਵਿੱਚ ਡੁੱਬ ਗਈ, ਪਰ ਹੁਣ ਸੰਦੀਪ ਦੇ ਪਰਿਵਾਰ ਦੇ ਵੱਲੋਂ ਪੰਜਾਬ ਸਰਕਾਰ ਦੇ ਕੋਲ ਮਦਦ ਦੀ ਗੁਹਾਰ ਲਗਾਉਂਦਿਆਂ ਮੰਗ ਕੀਤੀ ਗਈ ਹੈ ਕਿ ਕੈਨੇਡਾ ਸਰਕਾਰ ਦੇ ਨਾਲ ਤਾਲਮੇਲ ਕਰਕੇ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇ। ਬੀਤੇ ਦਿਨੀ ਪੰਦਰਾਂ ਜਨਵਰੀ ਨੂੰ ਜ਼ਿਲ੍ਹਾ ਬਠਿੰਡਾ ਦੇ ਪਿੰਡ ਸੰਦੋਹਾ ਦੀ ਸੰਦੀਪ ਕੌਰ ਕੈਨੇਡਾ ਵਿੱਚ ਭੇਦ ਭਰੀ ਹਾਲਾਤ ਦੇ ਵਿੱਚ ਲਾਪਤਾ ਹੋ ਗਈ, ਜਿਸ ਤੋਂ ਬਾਅਦ ਉਸ ਦੇ ਪਰਿਵਾਰ ਦੇ ਵੱਲੋਂ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਉਧਰ ਕੈਨੇਡਾ ਪੁਲਿਸ ਦਾ ਕਹਿਣਾ ਹੈ ਕਿ ਸੰਦੀਪ ਬੀਚ ਤੇ ਘੁੰਮਣ ਗਈ ਸੀ, ਜਿੱਥੇ ਉਹ ਪਾਣੀ ਦੀ ਲਹਿਰਾਂ ਦੀ ਲਪੇਟ ਦੇ ਵਿੱਚ ਆ ਕੇ ਡੁੱਬ ਗਈ, ਪਰ ਪਰਿਵਾਰ ਨੂੰ ਇਸ ਗੱਲ ਉੱਤੇ ਯਕੀਨ ਨਹੀਂ ਆ ਰਿਹਾ। ਉਸ ਵੱਲੋਂ ਉੱਚ ਪੱਧਰੀ ਜਾਂਚ ਦੀ ਜੋ ਹੈ ਮੰਗ ਕੀਤੀ ਜਾ ਰਹੀ ਹੈ। ਸੰਦੀਪ ਕੌਰ ਦੇ ਮਾਪਿਆਂ ਨੇ ਉਸ ਨੂੰ ਨਾਨਕਿਆਂ ਦੀ ਮਦਦ ਦੇ ਨਾਲ ਅਤੇ ਜ਼ਮੀਨ ਵੇਚ ਕੇ ਕੈਨੇਡਾ ਭੇਜਿਆ ਸੀ ਤਾਂ ਜੋ ਘਰ ਦੀ ਗਰੀਬੀ ਦੂਰ ਹੋ ਸਕੇ, ਪਰ ਪਰਿਵਾਰ ਨੂੰ ਕੀ ਪਤਾ ਸੀ ਕਿ ਉਹਨਾਂ ਦੀ ਬੇਟੀ ਦੇ ਨਾਲ ਕੀ ਭਾਣਾ ਵਰਤ ਜਾਵੇਗਾ। ਜਦੋਂ ਤੋਂ ਬੇਟੀ ਦੇ ਲਾਪਤਾ ਹੋਣ ਦੀ ਖਬਰ ਆਈ ਹੈ, ਉਦੋਂ ਤੋਂ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕੁੜੀ ਦੇ ਭਰਾ ਕੁਲਦੀਪ ਸਿੰਘ ਨੇ ਦੱਸਿਆ ਹੈ ਕਿ ਸੰਦੀਪ ਕੌਰ ਸਮੁੰਦਰ ਕਿਨਾਰੇ ਘੁੰਮਣ ਦੇ ਲਈ ਗਈ ਸੀ, ਉਸੇ ਦੌਰਾਨ ਉੱਥੇ ਘਟਨਾ ਵਾਪਰ ਗਈ ਅਤੇ ਉਹ ਪਾਣੀ ਦੇ ਵਿੱਚ ਡਿੱਗ ਗਈ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਸਾਡੀ ਮਦਦ ਕਰਨ ਤਾਂ ਜੋ ਸੰਦੀਪ ਦੀ ਮੌਤ ਬਾਰੇ ਅਸਲ ਸੱਚਾਈ ਪਤਾ ਚੱਲ ਸਕੇ। ਕੁੜੀ ਦੇ ਭਰਾ ਦਾ ਕਹਿਣਾ ਹੈ ਕਿ ਉਸਨੇ ਕਰੀਬ ਤਿੰਨ ਮਹੀਨੇ ਪਹਿਲਾਂ ਆਪਣੇ ਸਾਰੇ ਸੋਸ਼ਲ ਅਕਾਊਂਟ ਵੀ ਬੰਦ ਕਰ ਦਿੱਤੇ ਸੀ।
ਗੱਲ ਤਾਂ ਇਹੀ ਹੋਈ ਹੈ ਜੀ, ਉੱਥੇ ਆਪਣੀ ਗੁੜੀਆ ਜਾ ਰਹੀ ਸੀਗੀ ਜੀ, ਕਿਤੇ ਰਿਜ਼ਿਊਮ ਦੇਣ ਜਾ ਰਹੀ ਸੀ ਕੰਮ ਤੇ, ਉੱਧਰੋਂ ਵਾਪਸ ਆਉਂਦੇ ਹੋਏ ਉਹ ਕਿਤੇ ਸਮੁੰਦਰ ਦੇ ਕਿਨਾਰੇ ਰੁਕ ਗਏ ਜੀ, ਨਾਲ ਇੱਕ ਫਰੈਂਡ ਹੋਰ ਸੀਗਾ। ਉਹ ਉੱਥੇ ਹੁਣ ਤਾਂ ਹੁਣ ਪਤ- ਉਹਨਾਂ ਦੇ ਦੱਸਣ ਦੇ ਮੁਤਾਬਕ ਇਹੀ ਆ ਰਿਹਾ ਵੀ ਉੱਥੇ ਫੋਟੋਆਂ ਖਿੱਚ ਰਹੇ ਸੀਗੇ। ਹੁਣ ਆਪਾਂ ਨੂੰ ਤਾਂ ਕੁਛ ਨਹੀਂ ਪਤਾ ਇਸ ਬਾਰੇ ਵੀ ਕੀ ਗੱਲ ਸੀਗੀ ਉੱਥੇ। ਤੇ ਉਸ ਦੌਰਾਨ ਬਸ ਉੱਥੇ ਐਕਸੀਡੈਂਟ ਵਾਪਰ ਗਿਆ ਵੀ ਉਹ ਪਾਣੀ 'ਚ ਡਿੱਗ ਪਈ ਜੀ, ਸਮੁੰਦਰ 'ਚ। ਹਾਂਜੀ, ਤੇ ਅਸੀਂ ਇਹੀ ਮੰਗ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ ਤੇ ਸਾਨੂੰ ਅਹ ਤਲਾਸ਼ ਕਰਨ ਵਿੱਚ ਸਾਡੀ ਸਰਕਾਰ ਕੋਈ ਨਾ ਕੋਈ ਮਦਦ ਕਰੇ। ਕੇਂਦਰ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ ਵੀ
ਤੁਹਾਨੂੰ ਸ਼ੱਕ ਹੈਗਾ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਜਾਂ ਲੱਗਦਾ ਵੀ ਫੇਕ ਵੀ ਹੋ ਸਕਦੀ ਹੈ ਜੀ ਗੱਲ?
ਨਾ, ਸਾਨੂੰ ਇਹ ਅਸਲ ਸੱਚਾਈ ਨਹੀਂ ਪਤਾ ਲੱਗੀ ਜੀ ਵੀ ਇਹ ਗੱਲ ਸੱਚ ਆ ਜਾਂ ਝੂਠ ਆ। ਵੀ ਉੱਥੋਂ ਦੀ ਪੁਲਿਸ ਦੇ ਮੁਤਾਬਕ ਜੋ ਉਹਨਾਂ ਨੇ ਉੱਥੋਂ ਦੇ ਬਿਆਨ ਲਏ ਸੀਗੇ, ਜੋ ਉੱਥੇ ਮੌਜੂਦ ਸੀਗਾ ਮੌਕੇ ਤੇ, ਉਹਨਾਂ ਦੇ ਮੁਤਾਬਕ ਇਹੀ ਸੀਗਾ ਵੀ ਲੜਕੀ ਇਹ ਡਿੱਗੀ ਆ ਪਾਣੀ 'ਚ, ਪਰ ਅਸੀਂ ਅਸਲ ਸੱਚ ਹਜੇ ਨਹੀਂ ਮੰਨ ਰਹੇ ਇਸ ਗੱਲ ਨੂੰ।
ਕਿ ਨਾਲ ਹੋਰ ਕੁੜੀਆਂ ਹੈਗੀਆਂ ਕੋਈ, ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ ਕਿਸੇ ਨੇ? ਕੋਈ ਕੋਈ ਗੱਲ ਦੱਸਦਾ ਹੋਵੇ ਕੋਈ?
ਨਾਲ ਕੁੜੀ ਸੀਗੀ, ਉਹਨਾਂ ਦੇ ਅਸੀਂ ਘਰ ਵੀ ਗਏ ਸੀਗੇ, ਉਹਨਾਂ ਨੂੰ ਕਾਲ ਆਈ ਹੋਊਗੀ, ਉਹਨੇ ਦੱਸਿਆ ਸੀਗਾ ਵੀ ਇਹ ਇਹ ਲੜਕੀ ਵੀ ਮੇਰੇ ਨਾਲ ਰਹਿੰਦੀ ਸੀਗੀ, ਉਹਨੇ ਦੱਸਿਆ ਸੀਗਾ ਜੀ ਇਸ ਬਾਰੇ।
ਪਰ ਇਹ ਕੁਛ ਨਹੀਂ ਦੱਸਣ ਨੂੰ ਤਿਆਰ ਵੀ ਹੋਇਆ।
ਇਸ ਤੋਂ ਬਾਅਦ ਉਸ ਕੁੜੀ ਦਾ ਨੰਬਰ ਨਹੀਂ ਲੱਗ ਰਿਹਾ ਜੀ, ਆਫਲਾਈਨ ਆ ਰਿਹਾ ਤੇ ਨਾ ਹੀ ਉਹਦੇ ਨਾਲ ਕੋਈ ਗੱਲਬਾਤ ਹੋਈ ਇਸ ਤੋਂ ਬਾਅਦ ਸਾਡੀ। ਬਸ ਉਸ ਟਾਈਮ ਲਾਸਟ ਗੱਲ ਹੋਈ ਸੀਗੀ ਜੀ ਜਿ- ਜਿ- ਜਿਸ ਦਿਨ ਉਹ ਕੁੜੀ ਨੇ ਸਾਨੂੰ ਇਹ ਗੱਲ ਦੱਸੀ ਹੈ ਜੀ।
ਪੰਦਰਾਂ ਤਰੀਕ ਤੋਂ ਬਾਅਦ ਦੀ ਘਟਨਾ ਹੈਗੀ ਹੈ।
ਹਾਂ ਜੀ, ਪੰਦਰਾਂ ਤੋਂ ਬਾਅਦ ਦੀ।
ਹੁਣ ਜਿਵੇਂ ਸੱਤ ਦਿਨ ਹੋ ਗਏ ਤਾਂ ਕੁਛ ਨਹੀਂ ਪਤਾ ਲੱਗਦਾ।
ਹਾਂ ਜੀ, ਕੁਛ ਨਹੀਂ ਪਤਾ ਲੱਗਿਆ ਜੀ ਹਜੇ ਤੱਕ।
ਕਿੰਨਾ ਕੁ ਔਖੀ ਭੇਜੀ ਸੀ ਤੁਸੀਂ ਜਦੋਂ ਭੇਜੀ ਹੈ, ਕੀ ਉਮੀਦਾਂ ਲਾ ਕੇ ਭੇਜੀ ਸੀ ਜਦੋਂ ਬਾਹਰ ਭੇਜੀ ਸੀ? ਤੁਹਾਡੀ ਤੁਹਾਡੀ ਸਿਸਟਰ ਲੱਗਦੀ ਸੀ।
ਹਾਂ ਜੀ, ਮੇਰੀ ਛੋਟੀ ਭੈਣ ਸੀਗੀ।
ਹੂੰ।
ਅਸੀਂ ਤਾਂ ਆਹੀ ਉਮੀਦਾਂ ਲਾਈਆਂ ਸੀ ਵੀ ਚਲੋ ਆਪਦਾ ਕੋਈ ਪਰਿਵਾਰ 'ਚ ਕੋਈ ਮਾੜਾ ਮੋਟਾ ਜੀ ਸੁਧਾਰ ਹੋ ਜਾਊਗਾ ਜੀ, ਵੀ ਅਸੀਂ ਕਰਜ਼ਾ ਚੱਕ ਕੇ ਭੇਜੀ ਸੀਗੀ ਜ਼ਮੀਨ ਵੇਚ ਕੇ। ਬਸ ਆਹ ਹੋਰ ਗੱਲ ਸੀਗੀ ਜੀ, ਉਹਨਾਂ ਨਾਲ ਸਾਡਾ ਸੋਸ਼ਲ ਮੀਡੀਆ 'ਤੇ ਕਾਫੀ ਗੱਲ ਹੁੰਦੀ ਸੀ ਵੈਸੇ ਤਾਂ, ਪਰ ਪਿਛਲੇ ਕੁਛ ਤਿੰਨ ਚਾਰ ਮਹੀਨਿਆਂ ਤੋਂ ਉਹਨਾਂ ਨੇ ਸੋਸ਼ਲ ਮੀਡੀਆ ਚਲਾਉਣਾ ਬਿਲਕੁਲ ਬੰਦ ਹੀ ਕਰਤਾ ਸੀਗਾ ਜੀ।
ਹਾਂਜੀ। ਅਕਾਊਂਟ ਕਿਹੜੇ ਕਿਹੜੇ ਬੰਦ ਕਰਤੇ? ਪਹਿਲਾਂ ਕਿੱਥੇ ਕਿੱਥੇ ਪਾਉਂਦੀ ਸੀ ਵੀਡੀਓ, ਫੋਟੋ ਵਗੈਰਾ?
ਹਾਂਜੀ, ਇੰਸਟਾਗ੍ਰਾਮ, ਸਨੈਪਚੈਟ ਜੀ ਸਭ ਯੂਜ਼ ਕਰਦੇ ਸੀਗੇ ਜੀ। ਉਹ ਇਹ ਤੋਂ ਬਾਅਦ ਬੰਦ ਹੀ ਕਰਤਾ ਵੀ ਕੋਈ ਡਿਸਕਨੈਕਟ ਹੀ ਹੋ ਗਿਆ ਸੀਗਾ ਜੀ ਉਸ ਚੀਜ਼, ਡਿਲੀਟ ਹੋ ਗਏ ਸੀ ਅਕਾਊਂਟ ਮਤਲਬ ਵੀ ਐਂ ਨਹੀਂ ਦੱਸਿਆ ਵੀ।
ਇਹਦੇ ਵਿੱਚ ਜਾਂਚ, ਸਾਰੇ ਮਾਮਲੇ ਦੀ ਜਾਂਚ ਦੀ ਮੰਗ ਕਰਦੇ ਹੈਗੇ।
ਹਾਂਜੀ, ਅਸੀਂ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਤੇ ਸਾਰੀ ਗੱਲ ਸਾਹਮਣੇ ਲਿਆਂਦੀ ਜਾਵੇ ਵੀ ਕੀ ਘਟਨਾਕ੍ਰਮ ਹੋਇਆ ਉੱਥੇ, ਕੀ ਗੱਲ।
ਦੱਸ ਦਈਏ ਕਿ ਸੰਦੀਪ ਕੌਰ ਦੇ ਲਾਪਤਾ ਹੋਣ ਨੂੰ ਲੈ ਕੇ ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਬਠਿੰਡਾ ਤੋਂ ਧੀਰਜ ਗਰਗ ਦੀ ਰਿਪੋਰਟ, Hamdard T V.